ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈ।
ਦੀ
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਸਾਚਾ ਸ਼ਬਦ ਚਲਾਇਆ, ਸੋਹੰਗ ਸਾਚਾ ਸ਼ਬਦ ਚਲਾਇਆ।
ਸੋਹੰਗ ਸਾਚਾ ਸ਼ਬਦ ਚਲਾਇਆ, ਸੋਹੰਗ ਸਾਚਾ ਸ਼ਬਦ ਚਲਾਇਆ।
ਸੋਹੰਗ ਸਾਚੀ ਧੁਨ ਉਪਜਾਇਆ, ਸੋਹੰਗ ਸਾਚੀ ਧੁਨ ਉਪਜਾਇਆ।
ਸੋਹੰਗ ਸਾਚੀ ਧੁਨ ਉਪਜਾਇਆ, ਸੋਹੰਗ ਸਾਚੀ ਧੁਨ ਉਪਜਾਇਆ।
ਸੋਹੰਗ ਆਤਮ ਸੁਨ ਖੁਲਾਇਆ, ਸੋਹੰਗ ਆਤਮ ਸੁਨ ਖੁਲਾਇਆ।
ਸੋਹੰਗ ਆਤਮ ਸੁਨ ਖੁਲਾਇਆ, ਸੋਹੰਗ ਆਤਮ ਸੁਨ ਖੁਲਾਇਆ।
ਸੋਹੰਗ ਰਸਨਾ ਜਪ ਜਪ ਜੀਵ, ਸੋਹੰਗ ਰਸਨਾ ਜਪ ਜਪ ਜੀਵ।
ਸੋਹੰਗ ਰਸਨਾ ਜਪ ਜਪ ਜੀਵ, ਸੋਹੰਗ ਰਸਨਾ ਜਪ ਜਪ ਜੀਵ।
ਮਹਾਰਾਜ ਸ਼ੇਰ ਸਿੰਘ ਹੋਏ ਸਹਾਇਆ, ਮਹਾਰਾਜ ਸ਼ੇਰ ਸਿੰਘ ਹੋਏ ਸਹਾਇਆ।
ਮਹਾਰਾਜ ਸ਼ੇਰ ਸਿੰਘ ਹੋਏ ਸਹਾਇਆ, ਮਹਾਰਾਜ ਸ਼ੇਰ ਸਿੰਘ ਹੋਏ ਸਹਾਇਆ।
ਸੋ ਹਮ ਮਹਾਰਾਜ ਸ਼ੇਰ
ਸਿੰਘ ਵਿਸ਼ਨੂੰ
ਭਗਵਾਨ ਦੀ ਜੈ।
ਸੋ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ, ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ।
ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ, ਸੋਹੰਗ ਸ਼ਬਦ ਪ੍ਰਭ ਆਪ ਲਿਖਵਾਇਆ।
ਸਤਜੁਗ ਵਿੱਚ ਪ੍ਰਚਲਿਤ ਕਰਵਾਇਆ, ਸਤਜੁਗ ਵਿੱਚ ਪ੍ਰਚਲਿਤ ਕਰਵਾਇਆ।
ਸਤਜੁਗ ਵਿੱਚ ਪਰ ਚਲਤ ਕਰਾਇਆ, ਸਤਜੁਗ ਵਿੱਚ ਪਰ ਚਲਤ ਕਰਾਇਆ।
ਬਾਕੀ ਸਭ ਦਾ ਕਾਲ ਕਰਵਾਇਆ, ਬਾਕੀ ਸਭ ਦਾ ਕਾਲ ਕਰਵਾਇਆ।
ਬਾਕੀ ਸਭ ਦਾ ਕਾਲ ਕਰਵਾਇਆ, ਬਾਕੀ ਸਭ ਦਾ ਕਾਲ ਕਰਵਾਇਆ।
ਗੁਰ ਸੰਗਤ ਨੂੰ ਦੇਵੇ ਦਾਨ, ਗੁਰ ਸੰਗਤ ਨੂੰ ਦੇਵੇ ਦਾਨ।
ਗੁਰ ਸੰਗਤ ਨੂੰ ਦੇਵੇ ਦਾਨ, ਗੁਰ ਸੰਗਤ ਨੂੰ ਦੇਵੇ ਦਾਨ।
ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਸੋਹੰਗ ਸ਼ਬਦ ਹੈ ਮਹਾਨ, ਸੋਹੰਗ ਸ਼ਬਦ ਹੈ ਮਹਾਨ।
ਹਿਰਦੇ ਤੇ ਆਓ ਸਰਬ ਸੁਖ ਪਾਓ, ਹਿਰਦੇ ਤੇ ਆਓ ਸਰਬ ਸੁਖ ਪਾਓ।
ਹਿਰਦੇ ਤੇ ਆਓ ਸਰਬ ਸੁਖ ਪਾਓ, ਹਿਰਦੇ ਧਿਆਓ ਸਰਬ ਸੁਖ ਪਾਓ।
ਵਿੱਚ ਚੁਰਾਸੀ ਫੇਰ ਨ ਆਓ, ਵਿੱਚ ਚੁਰਾਸੀ ਫੇਰ ਨ ਆਓ।
ਵਿੱਚ ਚੁਰਾਸੀ ਫੇਰ ਨ ਆਓ, ਵਿੱਚ ਚੁਰਾਸੀ ਫੇਰ ਨ ਆਓ।
ਨਾਮ ਨਾਮ ਮੇਰੇ ਦੀ ਇਹ ਵਡਿਆਈ, ਨਾਮ ਮੇਰੇ ਦੀ ਇਹ ਵਡਿਆਈ।
ਨਾਮ ਮੇਰੇ ਦੀ ਇਹ ਵਡਿਆਈ, ਨਾਮ ਮੇਰੇ ਦੀ ਇਹ ਵਡਿਆਈ।
ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ, ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ।
ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ,
ਜਿਸ ਸਿਮਰਤ ਤਿਸ ਤ੍ਰਿਖਾ ਲਹਿ ਜਾਈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨਿਹਕਲੰਕ ਹਰਿ ਕਾ ਨਾਉ ਨਾ ਮਰੇ ਨਾ ਜਾਇਆ। ਨਿਹਕਲੰਕ ਹਰਿ ਕਾ ਨਾਉ ਨਾ ਮਰੇ ਨਾ ਜਾਇਆ।
ਨਿਹਕਲੰਕ ਹਰਿ ਕਾ ਨਾਉ ਨਾ ਮਰੇ ਨਾ ਜਾਇਆ। ਨਿਹਕਲੰਕ ਹਰਿ ਕਾ ਨਾਉ ਨਾ ਮਰੇ ਨਾ ਜਾਇਆ।
ਏਕਾ ਵਸੇ ਸੱਚ ਗਰਾਉ ਨਿਹਚਲ ਧਾਮ ਸੁਹਾਇਆ। ਏਕਾ ਵਸੇ ਸੱਚ ਗਰਾਉ ਨਿਹਚਲ ਧਾਮ ਸੁਹਾਇਆ।
ਏਕਾ ਵਸੇ ਸੱਚ ਗਰਾਉ ਨਿਹਚਲ ਧਾਮ ਸੁਹਾਇਆ। ਏਕਾ ਵਸੇ ਸੱਚ ਗਰਾਉ ਨਿਹਚਲ ਧਾਮ ਸੁਹਾਇਆ।
ਨਾ ਕੋਈ ਪਿਤਾ ਨਾ ਕੋਈ ਮਾਉ, ਬਾਲਕ ਗੋਦ ਨਾ ਕਿਸੇ ਉਠਾਇਆ। ਨਾ ਕੋਈ ਪਿਤਾ ਨਾ ਕੋਈ ਮਾਉ, ਬਾਲਕ ਗੋਦ ਨਾ ਕਿਸੇ ਉਠਾਇਆ।
ਨਾ ਕੋਈ ਪਿਤਾ ਨਾ ਕੋਈ ਮਾਉ, ਬਾਲਕ ਗੋਦ ਨ ਕਿਸੇ ਉਠਾਇਆ। ਨਾ ਕੋਈ ਪਿਤਾ ਨਾ ਕੋਈ ਮਾਉ, ਬਾਲਕ ਗੋਦ ਨ ਕਿਸੇ ਉਠਾਇਆ।
ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨਾ ਕਿਸੇ ਟਿਕਾਇਆ। ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨਾ ਕਿਸੇ ਟਿਕਾਇਆ।
ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨ ਕਿਸੇ ਟਿਕਾਇਆ। ਨਾ ਕੋਈ ਦੇਵੇ ਠੰਡੀ ਛਾਂ, ਸਿਰ ਹੱਥ ਨ ਕਿਸੇ ਟਿਕਾਇਆ।
ਨਾ ਕੋਈ ਕਰੇ ਬੈਠ ਨਿਆਉ, ਇੱਕ ਇਕੱਲਾ ਆਪ ਅਖਵਾਇਆ। ਨਾ ਕੋਈ ਕਰੇ ਬੈਠ ਨਿਆਉ, ਇੱਕ ਇਕੱਲਾ ਆਪ ਅਖਵਾਇਆ।
ਨਾ ਕੋਈ ਕਰੇ ਬੈਠ ਨਿਆਉ, ਇੱਕ ਇਕੱਲਾ ਆਪ ਅਖਵਾਇਆ। ਨਾ ਕੋਈ ਕਰੇ ਬੈਠ ਨਿਆਉ, ਇੱਕ ਇਕੱਲਾ ਆਪ ਅਖਵਾਇਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਾਰ।
ਨਿਰਗੁਣ ਨੂਰ ਕਰੇ ਰੁਸਨਾਇਆ, ਨਿਰਗੁਣ ਨੂਰ ਕਰੇ ਰੁਸਨਾਇਆ।
ਨਿਰਗੁਣ ਨੂਰ ਕਰੇ ਰੁਸ਼ਨਾਇਆ, ਨਿਰਗੁਣ ਨੂਰ ਕਰੇ ਰੁਸ਼ਨਾਇਆ।
ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਗੁਰ ਤੇਰਾ ਏਕ ਸਹਾਰਾ, ਸਤਿਗੁਰ ਤੇਰਾ ਏਕ ਸਹਾਰਾ।
ਸਤਿਗੁਰ ਤੇਰਾ ਏਕ ਸਹਾਰਾ, ਸਤਿਗੁਰ ਤੇਰਾ ਏਕ ਸਹਾਰਾ।
ਚਰਨ ਕਮਲ ਬਖਸ਼ ਪਿਆਰਾ, ਚਰਨ ਕਮਲ ਬਖਸ਼ ਪਿਆਰਾ।
ਚਰਨ ਕਮਲ ਬਖਸ਼ ਪਿਆਰਾ, ਚਰਨ ਕਮਲ ਬਖਸ਼ ਪਿਆਰਾ।
ਜਨਮ ਜਨਮ ਦਾ ਮਿਟੇ ਅੰਧਿਆਰਾ, ਜਨਮ ਜਨਮ ਦਾ ਮਿਟੇ ਅੰਧਿਆਰਾ।
ਜਨਮ ਜਨਮ ਦਾ ਮਿਟੇ ਅੰਧਿਆਰਾ, ਜਨਮ ਜਨਮ ਦਾ ਮਿਟੇ ਅੰਧਿਆਰਾ।
ਤੇਰਾ ਨੂਰ ਹੋਏ ਉਜਿਆਰਾ, ਤੇਰਾ ਨੂਰ ਹੋਏ ਉਜਿਆਰਾ।
ਤੇਰਾ ਨੂਰ ਹੋਏ ਉਜਿਆਰਾ, ਤੇਰਾ ਨੂਰ ਹੋਏ ਉਜਿਆਰਾ।
ਵਿਛੋੜਾ ਨਾ ਹੋਵੇ ਵਿੱਚ ਸੰਸਾਰ, ਵਿਛੋੜਾ ਨਾ ਹੋਵੇ ਵਿੱਚ ਸੰਸਾਰ।
ਵਿਛੋੜਾ ਨ ਹੋਵੇ ਵਿੱਚ ਸੰਸਾਰਾ, ਵਿਛੋੜਾ ਨ ਹੋਵੇ ਵਿੱਚ ਸੰਸਾਰਾ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਚਰਨ ਕਮਲ ਤੇਰੇ ਨਮਸਕਾਰ, ਚਰਨ ਕਮਲ ਤੇਰੇ ਨਮਸਕਾਰ।
ਚਰਨ ਕਮਲ ਤੇਰੇ ਨਮਸਕਾਰ, ਚਰਨ ਕਮਲ ਤੇਰੇ ਨਮਸਕਾਰ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਰਿਵਾਰ ਵੱਲੋਂ ਵੀਰ ਸ਼ਮਸ਼ੇਰ ਸਿੰਘ ਜੀ ਢੀਂਡਸਾ ਹਜੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਆ ਕੇ ਜੈਕਾਰੇ ਲਾਉਣਗੇ।